ਪਿੰਡ 'ਚ ਆਪਾਂ ਪੂਰੀ ਬਣਾਈ ਆ, ਵੇਖੀ ਮਾਸੜਾ ਟਾਵਰ।
ਓਏ ਉਹ ਤਾਂ ਮੈਂ ਵੇਖ ਹੀ ਲਈ ਆ।
ਗੁਰੇ ਭਾ, ਹੱਲਾ ਗੁਰਾ ਭਾ ਵੀ ਘਰੇ ਹੀ ਆ।
ਉਹ ਭਾ ਦੇ ਘਰੇ ਆ, ਤੁਸੀਂ ਕਿੱਧਰ ਆਏ ਹੋ?
ਆਉਣਾ ਕਿੱਧਰ ਆ, ਵਿਆਹ ਵਾ, ਮੰਜੇ ਲੈਣ ਆਏ ਆ।
ਮੰਜੇ?
ਉਹ ਭਾ ਏਡਾ ਸੋਚੀ ਪੈ ਗਿਆ ਵਾ, ਤੈਨੂੰ ਤਕਸੀਮ ਕਰਨ ਨੂੰ ਕਹਿਤਾ, ਮੰਜੇ ਹੀ ਪੁੱਛ ਲਿਆ।
ਉਹ ਮੰਜੇ ਨਹੀਂ ਹੈਗੇ ਸਾਡੇ ਕੋਲ।
ਉਹ ਭਰਾਵਾ ਝੂਠ ਕਿਉਂ ਮਰੀ ਜਾਣਾ, ਉਹ ਸਾਹਮਣੇ ਤੇ ਮੰਜਾ ਪਿਆ ਵਾ।
ਆਹੋ।
ਉਹ ਮੰਜਾ ਉਹ ਨੀ ਤੁਹਾਨੂੰ ਮਿਲਣਾ।
ਕਿਉਂ?
ਉਹ ਇਹੀ ਆਉਣ ਜਾਣ ਵਾਸਤੇ ਰੱਖਿਆ ਵਾ।
ਭਰਾਵਾ ਮੰਜਾ ਆਏ ਗਿਆ ਨਹੀਂ ਹੁੰਦਾ ਵਾ। ਉਹ ਤੂੰ ਕਿਹੜਾ ਨਵਾਂ ਕਾਰੋਬਾਰ ਸ਼ੋਅ ਲਿਆ ਵੀ ਮੰਜਾ ਆਉਣ ਜਾਣ ਲਈ ਰੱਖਿਆ ਵਾ?
ਭਾ ਤੂੰ ਕੌਣ ਆ?
ਮੈਂ ਭਲਵਾਨ।
ਭਲਵਾਨ ਦੇ ਸਿੰਝ ਲੰਡੀ ਆ ਜਿਹੜਾ ਤੂੰ ਆ ਗਿਆ।
ਉਹ ਨਹੀਂ, ਇਹ ਸਾਡਾ ਮਾਸੜ ਆ।
ਉਹ ਮਾਸੜ ਦੇ ਮਾਸੜ ਵਾਂਗੂ ਰਵੇ।
ਉਹ ਨਾ ਨਾ ਭਾ, ਗੁੱਸਾ ਨਾ ਕਰ।
ਹੈਂ, ਉਹ ਬਿੱਲੀ ਕਿੱਡੀ ਵਧੀਆ, ਗੂਰ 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 ਗੂਰ।
ਉਹ ਨਹੀਂ ਨਹੀਂ, ਕੂਰ ਕੂਰ ਕਹਿਣ ਦੇ ਆ।
ਉਹ ਮੈਨੂੰ ਸਭ ਪਤਾ ਵਾ, ਇਹ ਕੁੱਤਾ ਇਹਨੂੰ ਕੋਈ ਕਹਿਣ ਦੇ ਹੋ, ਇਹ ਬਿੱਲੀ ਆ, ਇਹਨੂੰ ਮਾਣੋ ਮਾਣੋ ਕਹੀਦਾ ਵਾ।
ਸੁਣ ਲਿਆ ਵਾ, ਮਾਨੋ ਮਾਨੋ ਕਹੀਦਾ ਵਾ।
ਮਾਣੋ ਮਾਣੋ ਮਾਣੋ, ਹੁਣ ਠੀਕ ਆ।
ਠੀਕ ਹੈ ਠੀਕ ਹੈ, ਪਰ ਮੰਜੇ ਨਹੀਂ ਤੁਹਾਨੂੰ ਮਿਲਣੇ।
ਕਿਉਂ ਮੰਜੇ ਕਿਉਂ ਨਹੀਂ ਮਿਲਨੇ?
ਨਹੀਂ ਮਿਲਣੇ, ਨਹੀਂ ਮਿਲਣੇ, ਮੇਰੀ ਮਰਜ਼ੀ ਹੈ।
ਪੱਕਾ ਨਹੀਂ ਮਿਲਨੇ?
ਪੱਕਾ ਨਹੀਂ ਮਿਲਣੇ।
ਜਦੋਂ ਤੁਹਾਡੇ ਦੀਪੂ ਦਾ ਵਿਆਹ ਸੀ, ਤੁਸੀਂ ਸਾਡੇ ਘਰੋਂ ਕਿੱਦਾਂ ਚੁੱਕ ਚੁੱਕ ਲਿਆਂਦੇ ਸੀ?
ਉਹ ਮੰਜੇ ਬੜੇ ਤੇ ਸਾਊ ਦਿੱਤੇ ਦੇ ਕੇ ਮਾੜੇ ਮੰਜੇ ਬਾਈ ਸਾਡੇ ਕੋਲ ਭਰਾਏ ਤੁਸੀਂ।
ਤੇ ਭਰਨੇ ਨਹੀਂ ਸੀ, ਜਿਹਦੇ ਘਰ ਟੁੱਟਣੇ ਸੀ ਉਹਨੇ ਹੀ ਭਰਨੇ ਸੀ। ਜੇ ਤੁਹਾਡੇ ਟੁੱਟਣੇ ਨਾ, ਕੋਈ ਨਹੀਂ ਸੋਚਾਂਗੇ।
ਕੀ ਸੋਚਾਂਗੇ?
ਭਰਨੇ ਕਿ ਨਹੀਂ ਭਰਨੇ?
ਉਹਦੇ ਮੰਜੇ ਨਾ ਭਰੋ, ਇੱਥੋਂ ਵੱਡੀਆਂ ਵੱਡੀਆਂ ਲਾਂਘਾਂ ਭਰੋ।
ਅੱਛਾ, ਤੇ ਵਿਆਹ ਵਾਲੇ ਮੁੰਡੇ ਦਾ ਵੀ ਕੋਈ ਲਿਹਾਜ਼ ਨਹੀਂ?
ਵਿਆਹ ਵਾਲਾ ਮੁੰਡਾ ਜਗਾ ਫਰਾਂਸੋਂ ਆਇਆ ਵਾ, ਇੱਥੇ ਤੁਰਿਆ ਫਿਰਦਾ ਵਾ।
ਤੇ ਪਾ ਵੇਲਾ ਵੇ, ਮੈਨੂੰ ਗੁੱਸਾ ਚੜ ਤੇ ਲਈਓ।
ਉਹ ਤੂੰ ਗੁੱਸਾ ਨਾ ਚੜਾ, ਤੇਰਾ ਰੰਗ ਤੇ ਕਾਲਾ ਹੋਣਾ ਹੀ ਹੋਣਾ, ਤੇਰੀ ਨਾੜ ਤੇ ਨਾੜ ਵੀ ਚੜ ਜਾਣੀ ਓ।
ਉਹ ਕਹਤਾ ਤੂੰ ਲਹੂ ਪੀਤਾ ਵਾ।
ਉਹ ਚੁੱਪ ਕਰੋ ਓਏ, ਤੁਹਾਨੂੰ ਕਿ ਸਿਆਣੇ ਬੰਦੇ ਨਾਲ ਗੱਲ ਕਰਨ ਦੀ ਅਕਲ ਨਹੀਂ ਆ। ਉਹ ਤੁਹਾਨੂੰ ਮੈਂ ਦੱਸਦਾ ਕਿੱਦਾਂ ਗੱਲ ਕਰੀਦੀ ਆ। ਭਾਜੀ ਕਿਹੜੀ ਗੱਲ ਦਾ ਗੁੱਸਾ ਵਾ ਤੁਹਾਨੂੰ ਇਹਨਾਂ ਤੇ?
ਗੁੱਸਾ ਕਿਹੜੀ ਗੱਲ ਹੋਣਾ ਨਾ, ਟੁੱਟੇ ਦੇ ਕੇ ਮੰਜੇ ਬਾਜਣਾ ਮੰਜੇ ਸਾਡੇ ਕੋਲ ਭਰਾਏ ਆ, ਪੁੱਛੋ ਉਹਨੂੰ ਭਰਾਏ ਕਿ ਨਹੀਂ ਭਰਾਏ?
ਤੇ ਕਲਾਇਆ ਤੇ ਗੱਲ ਗਲਤ ਆ ਬਈ।
ਉਹ ਮਾਸੜਾ ਟੇਕਲ ਨਹੀਂ, ਟਹਿਲ ਸਿੰਘ ਆ ਮੈਂ।
ਉਹ ਜਾ ਜਾ ਕੇ ਟਹਿਲ ਟੂਲ, ਵੱਡਾ ਰੂ ਟਹਿਲ ਸਿੰਘ।
ਮਾਸੜਾ ਤੂੰ ਇਹਦੇ ਵਾਲਿਆਂ ਕਿ ਸਾਡੇ ਵਾਲਿਆਂ?
ਉਹ ਮੈਂ ਇਨਸਾਨੀਅਤ ਆਲਿਆ। ਉਹ ਜੇ ਅਸੀਂ ਇਦਾਂ ਹੀ ਇੱਕ ਦੂਜੇ ਦਾ ਨੁਕਸਾਨ ਕਰਦੇ ਰਹੇ ਤੇ ਆਉਣ ਵਾਲੇ ਸਮੇਂ ਤੇ ਸਾਡੀਆਂ ਸਾਂਝਾਂ ਹੀ ਖਤਮ ਹੋਣਗੀਆਂ, ਫੇਰ ਮੁੱਲ ਹੀ ਲਿਆਓਗੇ ਮੰਜੇ ਬਿਸਤਰੇ।
ਤੇ ਮਾਸੜਾ ਹੁਣ ਕੀ ਕਰੀਏ?
ਹੁਣ ਕੀ ਕਰਨਾ ਵਾ? ਉਹ ਕੋਈ ਗੱਲ ਨਹੀਂ ਭਾਜੀ, ਨਿਆਣੇ ਸਿਆਣੇ ਆ, ਤੁਸੀਂ ਮੇਰੇ ਮੂੰਹ ਨੂੰ ਮੰਜਾ ਬਿਸਤਰਾ ਦਿਓ।
ਉਹ ਮੈਂ ਤੇ ਪਿੰਡ ਵਾਲਾ ਕੋਈ ਨਹੀਂ ਸਮਝਣ ਡਿਆ, ਤੇਰੇ ਮੂੰਹ ਨੂੰ ਕਾਹਦਾ ਮੰਜਾ ਬਿਸਤਰਾ? ਚਲੋ ਤਿੱਤ ਬੰਨੋ।
ਫਿਰ ਨਾ ਹੀ ਸਮਝੀਏ।
ਆਹੋ ਨਾ ਹੀ ਆ, ਚਲੋ।
ਚਲੋ ਵੀ ਆ ਜਾਓ।